ਦੇਖੋ, ਇਹ ਜਿਹੜਾ ਬਲੂ ਸਟਾਰ ਜਾਂ ਆਰਮੀ ਦਾ, ਫੌਜ ਦਾ ਹਮਲਾ 84, ਜੂਨ 84 ਵਿੱਚ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਹੋਇਆ, ਇਹਦੀ ਬੈਕਗ੍ਰਾਉਂਡ ਦੇ ਵਿੱਚ ਕਾਫੀ ਲੰਬੀ ਹਿਸਟਰੀ ਖੜੀ ਹੈ। ਤੁਸੀਂ ਜੇ ਉਸ ਨੂੰ ਉਹ ਸਾਰੇ ਸੰਦਰਭ ਚੋਂ ਜਾਂ ਉਸ ਪ੍ਰਸੰਗ ਚੋਂ ਤੋੜ ਕੇ ਦੇਖੋਗੇ ਤਾਂ ਤੁਹਾਨੂੰ ਸਮਝ ਨਹੀਂ ਆਉਣੀ ਵੀ ਇਹ ਹੋਇਆ ਸਾਰਾ ਕਿਵੇਂ। ਵਾਪਰਨ ਦਾ ਕਾਰਨ ਇਹ ਸੀ ਵੀ ਇਹ ਜਦੋਂ 47 ਦੇ ਵਿੱਚ ਦੇਸ਼ ਆਜ਼ਾਦ ਹੋਇਆ, ਬ੍ਰਿਟਿਸ਼ ਇੱਥੋਂ ਚਲੇ ਗਏ, ਟਰਾਂਸਫਰ ਆਫ ਪਾਵਰ ਹੋਈ, ਤਾਂ ਟਰਾਂਸਫਰ ਆਫ ਪਾਵਰ ਦੇ ਵਿੱਚ ਬਹੁਤ ਜਿਹੜਾ ਸਹੀ ਤਰੀਕੇ ਨਾਲ ਸਾਰੀਆਂ ਜਿੰਨੀਆਂ ਧਿਰਾਂ ਸੀ ਜਿਹੜੀਆਂ ਉੱਥੇ ਸੱਤਾ ਦੇ ਵਿੱਚ ਆਪਣਾ ਆਪਣਾ ਹਿੱਸਾ ਮੰਗਦੀਆਂ ਸੀ, ਉਹਨਾਂ ਨੂੰ ਸਹੀ ਤਰੀਕੇ ਨਾਲ ਅਕਮੋਡੇਟ ਨਹੀਂ ਕੀਤਾ ਗਿਆ। ਨਾ ਕਰਨ ਕਰਕੇ, ਇਸ ਕਰਕੇ ਇਹ ਅਸੀਂ ਮੋਟੇ ਲੈਵਲ ਤੇ ਅਸੀਂ ਕਹਿੰਦੇ ਆ ਵੀ ਅਨਫਿਨਿਸ਼ਡ ਏਜੰਡਾ ਜਿਹੜਾ 1947 ਦਾ ਜਾਂ ਆਜ਼ਾਦੀ ਦਾ, ਜਿਹਦੇ ਵਿੱਚੋਂ ਇਕੱਲੇ ਪੰਜਾਬ 'ਚ ਨਹੀਂ ਇਹ ਸਮੱਸਿਆ ਰਹੀ ਸਿੱਖਾਂ ਦੀ, ਇਹਦੇ 'ਚ ਕਸ਼ਮੀਰ ਦਾ ਸਮੱਸਿਆ ਵੀ ਖੜੀ ਰਹੀ, ਨਾਰਥ ਈਸਟ ਦੀ ਵੀ ਰਹੀ, ਦੇਸ਼ ਦੇ ਬਹੁਤ ਹਿੱਸਿਆਂ ਦੇ ਵਿੱਚ ਸਮੱਸਿਆ ਖੜੀ ਰਹੀ ਸਾਰੀ। ਤੇ ਇਸ ਕਰਕੇ ਉਹ ਜਿਹੜਾ ਟਰਾਂਸਫਰ ਆਫ ਪਾਵਰ ਹੋਈ, ਉਹਦੇ ਵਿੱਚ ਸਹੀ ਤਰੀਕੇ ਨਾਲ ਸਾਰੇ ਅਕਮੋਡੇਟ ਨਹੀਂ ਹੋਏ।
ਠੀਕ ਹੈ।
ਟਰਾਂਸਫਰ ਆਫ ਪਾਵਰ ਕਰਕੇ ਜਦੋਂ ਕਾਂਗਰਸ ਪਾਰਟੀ ਕੋਲੇ ਪਾਵਰ ਆ ਗਈ ਸਾਰੀ ਦੀ ਸਾਰੀ, ਤਾਂ ਕਾਂਗਰਸ ਪਾਰਟੀ ਨੇ ਤਕਰੀਬਨ ਉਹੀ ਰੋਲ ਅਦਾ ਕਰਨਾ ਸ਼ੁਰੂ ਕਰਤਾ ਜਿਹੜਾ ਬ੍ਰਿਟਿਸ਼ ਰਾਜ ਵੇਲੇ ਵਿਦੇਸ਼ੀ ਰਾਜ ਕਰਦੇ ਹੁੰਦੇ ਸੀ। ਉਹਨਾਂ ਨੇ ਪਹਿਲੀ ਗੱਲ ਤਾਂ ਇਹ ਕੀਤੀ ਵੀ ਜਦੋਂ ਬ੍ਰਿਟਿਸ਼ ਇੱਥੇ ਆਏ, ਅੰਗਰੇਜ਼ ਆਏ, ਉਹਨਾਂ ਨੇ ਸਾਰੇ ਦੇਸ਼ ਨੂੰ ਇਕੱਠਾ ਕਰਕੇ ਇੱਕ ਰਾਜ ਕਰਨ ਦਾ ਇੱਕ ਨੈਟਵਰਕ, ਇੱਕ ਐਡਮਿਨਿਸਟ੍ਰੇਸ਼ਨ ਖੜੀ ਕਰ ਲਈ। ਉਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਚਾਹੀਦਾ ਤਾਂ ਇਹ ਸੀ ਵੀ ਜਿੰਨੇ ਜਿੰਨੇ ਲੋਕ ਹੈ ਉਹਨਾਂ ਨੂੰ ਉਹਨਾਂ ਦੇ ਵਿਰਸੇ ਮੁਤਾਬਕ, ਉਹਨਾਂ ਦੀ ਹਿਸਟਰੀ ਮੁਤਾਬਕ, ਉਹਨਾਂ ਦੇ ਕਲਚਰ ਮੁਤਾਬਕ ਉਹਨਾਂ ਨੂੰ ਸੱਤਾ ਦੇ ਵਿੱਚ ਹਿੱਸਾ ਦਿੱਤਾ ਜਾਵੇ। ਕਾਂਗਰਸ ਨੇ ਹਿੱਸਾ ਨਹੀਂ ਦਿੱਤਾ। ਤੋ ਲਗਾਤਾਰ 47 ਤੋਂ ਬਾਅਦ ਹੀ ਇਹ ਸ਼ੁਰੂ ਹੋ ਗਿਆ ਸੀ ਪੰਜਾਬ ਦੇ ਵਿੱਚ ਸਿੱਖਾਂ ਦੇ ਜਦੋਜਹਿਦ ਵੀ ਸਾਨੂੰ ਤੁਸੀਂ ਹਿੱਸਾ ਦਿਓ। ਉਹਦਾ ਮੋਟੇ ਜਿਹੇ ਲੈਵਲ ਤੇ ਇਹ ਹੈ ਵੀ 15-16 ਸਾਲ ਪੰਜਾਬੀ ਸੂਬੇ ਦੀ ਲੜਾਈ ਚੱਲਦੀ ਰਹੀ। ਉਹਦੇ ਵਿੱਚ ਫਿਰ ਆਪਸ ਵਿੱਚ ਦੀ ਵੀ ਫਰਕ ਪਏ, ਪੰਜਾਬ ਦੇ ਵਿੱਚ ਵੀ ਦੋ ਤਰ੍ਹਾਂ ਆਬਾਦੀ ਦੀਆਂ ਦੋ ਹਿੱਸਿਆਂ 'ਚ ਵੰਡੇ ਗਏ, ਧਾਰਮਿਕ ਲੈਵਲ ਤੇ ਵੀ ਫਿਰਕਾ ਪ੍ਰਸਤੀ ਦਾ ਇੱਥੇ ਬੋਲਬਾਲਾ ਹੋ ਗਿਆ ਤੇ ਕੁਝ ਕਾਂਗਰਸ ਨੇ ਵੀ ਫਿਰਕਾ ਪ੍ਰਸਤੀ ਨੂੰ ਜ਼ਿਆਦਾ ਵਧਾਇਆ। ਜਿਵੇਂ ਕਿ ਕਾਂਗਰਸ ਨੇ ਉਹੀ ਰੋਲ ਕੀਤਾ ਜਿਹੜਾ ਆਜ਼ਾਦੀ ਤੋਂ ਪਹਿਲਾਂ ਇੱਥੇ ਬ੍ਰਿਟਿਸ਼ ਕਰਦੇ ਹੁੰਦੇ ਸੀਗੇ। ਉਹਨਾਂ ਨੇ ਇੱਥੋਂ ਦੀ ਆਬਾਦੀ ਨੂੰ, ਜਿਹੜੀ ਇੰਡੀਅਨ ਸਬ ਕੰਟੀਨੈਂਟ ਦੀ ਆਬਾਦੀ ਸੀ, ਉਹਨੂੰ ਤਿੰਨ ਹਿੱਸਿਆਂ 'ਚ ਵੰਡ ਕੇ ਰੱਖਿਆ, ਹਿੰਦੂ, ਸਿੱਖ ਤੇ ਮੁਸਲਮਾਨ। ਮੁਸਲਮਾਨਾਂ ਨੇ, ਉਹਨਾਂ ਨੇ ਤਕਰੀਬਨ ਸਭ ਨੂੰ ਅਹਿਸਾਸ ਕਰਾਤਾ ਵੀ ਉਹ ਵੱਖਰੇ ਵੱਖਰੇ ਆ ਸਾਰੇ, ਜਿਹੜੇ ਕਿ ਪਹਿਲਾਂ ਸਦੀਆਂ ਤੋਂ ਇਕੱਠੇ ਰਹਿੰਦੇ ਸੀ। ਉਹਨਾਂ ਨੇ ਆਪ ਦਾ ਕੰਟਰੋਲ ਕਰਨ ਲਈ ਸਾਰਿਆਂ ਨੂੰ ਵੰਡ ਕੇ ਅੱਡ ਰੱਖਿਆ। ਉਹ ਵੰਡਣ ਦਾ ਤਰੀਕਾ ਇਹ ਹੋਇਆ ਵੀ ਮੁਸਲਮਾਨ ਕਹਿੰਦੇ ਵੀ ਅਸੀਂ ਨਹੀਂ ਹਿੰਦੂਆਂ ਨਾਲ ਰਹਿ ਸਕਦੇ। ਕਾਂਗਰਸ ਜਿਹੜੀ ਬਹੁ ਗਿਣਤੀ ਦੀ ਗੱਲ ਕਰਦੀ ਸੀ, ਉਹਨੇ ਮੁਸਲਮਾਨ ਆਬਾਦੀ ਨੂੰ ਜਾਂ ਮੁਸਲਿਮ ਲੀਗ ਨੂੰ ਕੋਈ ਯੋਗ ਥਾਂ ਜਾਂ ਉਹਦੇ ਨਾਲ ਕੋਈ ਸਮਝੌਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਜੀ। ਠੀਕ ਹੈ।
ਅਖੀਰ ਫਿਰ ਇਹ 47 ਚ ਵੰਡ ਹੋਈ। ਉਹ ਵੰਡ ਹੈ ਜਿਹੜੀ ਕਿ ਨਾ, ਵੰਡ ਜਿਹੜੀ ਐਡੀ ਗਲਤ ਵੰਡ ਹੋਈ ਪੰਜਾਬ ਦੀ।
ਜੀ।
ਚਲੋ ਅਸੀਂ ਬੰਗਾਲ ਦੀ ਵੰਡ ਵੀ ਹੋਈ ਆ, ਪੰਜਾਬ ਦੀ ਵੰਡ ਦਾ ਜਿਹੜਾ ਜ਼ਖਮ ਰਿਸਦਾ ਰਿਸਦਾ ਸੀ, ਉਹਦਾ ਹੀ ਇਹ ਅਸਰ ਹੈ ਜਿਹੜਾ ਹੁਣ ਤੱਕ 84 ਜੂਨ 84 ਦੇ ਵਿੱਚ ਇਹ ਹਮਲਾ ਹੋਇਆ।
ਜੀ।
ਉਹ ਅਨਫਿਨਿਸ਼ਡ ਹੈ, ਉਹਦੇ ਵਿੱਚ ਕਈ ਚੀਜ਼ਾਂ ਉਵੇਂ ਦੀਆਂ ਉਵੇਂ ਰਹਿ ਗਈਆਂ ਸੀ, ਸਾਲਵ ਨਹੀਂ ਸੀ ਹੋਈਆਂ। ਇਸ ਕਰਕੇ ਉਸੇ ਦੇ ਵਿੱਚੋਂ ਇਹ ਸਾਰਾ ਕੁਝ ਨਿਕਲ ਕੇ ਆਇਆ। ਤੇ ਇਸ ਕਰਕੇ ਇਹਦੀ ਬੈਕਗ੍ਰਾਉਂਡ ਜਿੰਨਾ ਚਿਰ ਅਸੀਂ ਨਹੀਂ ਸਮਝਾਂਗੇ, ਓਨਾ ਚਿਰ ਇਹ ਸਾਰੀ ਗੱਲ ਦਾ ਪਤਾ ਨਹੀਂ ਲੱਗਦਾ।
ਜੀ।
ਬੈਕਗ੍ਰਾਉਂਡ ਇਹੀ ਹੈ ਵੀ ਇਹ ਪਿਛਲਾ ਸਾਰੀ ਜਿਹੜਾ ਆਜ਼ਾਦੀ ਤੋਂ ਬਾਅਦ ਸਹੀ ਲੋਕਾਂ ਨੂੰ ਥਾਂ ਆਪੋ ਆਪਣੀ ਦੇਣੀ ਸੀ ਜਾਂ ਇੱਥੇ ਫੈਡਰਲ ਸਿਸਟਮ ਚਾਹੀਦਾ ਸੀ, ਉਹ ਸਾਰਾ ਕੁਝ ਤੋਂ ਕਾਂਗਰਸ ਜਿਹੜੀ 30 ਸਾਲ ਰਾਜ ਕਰਦੀ ਰਹੀ, ਉਹਨੇ ਸਾਰੀ ਚੀਜ਼ ਲੋਕਾਂ ਨੂੰ ਡਿਨਾਈ ਕਰਤੀ।
ਜੀ।
ਦੇਖੋ, ਇਹ ਧਰਮ ਯੁੱਧ ਮੋਰਚਾ ਜਦੋਂ ਲੱਗਿਆ, ਉਹਦੇ ਵਿੱਚ ਇੱਕ ਗੱਲ ਬਹੁਤ ਕਲੀਅਰ ਹੋ ਗਈ ਜ਼ਿਆਦੇ ਵੀ ਇੱਕ ਸੈਂਟਰ ਨਾਲ, ਕੇਂਦਰ ਸਰਕਾਰ ਨਾਲ, ਪੰਜਾਬ ਦੀ ਨਹੀਂ ਸਿੱਖਾਂ ਦੀ ਅਸੀਂ ਕਹਿ ਸਕਦੇ ਹਾਂ, ਸਿੱਖਾਂ ਦੀ ਲਾਈਨ ਖਿੱਚੀ ਗਈ।
ਜੀ।
ਉਹ ਲਾਈਨ ਦੇ ਵਿੱਚ ਇਹ ਹੋਇਆ ਵੀ ਆਰ ਪਾਰ ਦੀ ਲੜਾਈ ਐਤਕੀ ਹੋਵੇਗੀ। ਸੰਤ ਭਿੰਡਰਾਂ ਵਾਲੇ ਦਾ ਇਹ ਨਾਅਰਾ ਹੁੰਦਾ ਸੀ ਵੀ ਐਤਕੀ ਜਿਹੜੀ ਲੜਾਈ ਅਸੀਂ ਆਰ ਪਾਰ ਦੀ ਕਰਾਂਗੇ। ਅਸੀਂ ਜੋ ਹੁਣ ਕਸਮਾਂ ਖਾਧੀਆਂ ਜਾਂ ਅਕਾਲ ਤਖਤ ਤੇ ਅਸੀਂ ਅਰਦਾਸ ਕੀਤੀ ਹੈ ਵੀ ਅਨੰਦਪੁਰ ਸਾਹਿਬ ਦਾ ਮਤਾ ਅਸੀਂ ਲੈ ਕੇ ਛੱਡਣਾ ਹੈ, ਉਹ ਤੋਂ ਬਗੈਰ ਅਸੀਂ ਅਕਾਲੀਆਂ ਵਾਂਗੂ ਅੱਧ ਅਧੂਰੇ ਮੋਰਚਾ ਛੱਡ ਕੇ ਨਹੀਂ ਜਾਵਾਂਗੇ।
ਜੀ।
ਅਕਾਲੀਆਂ ਦਾ ਇਤਿਹਾਸ ਸੀਗਾ ਵੀ ਉਹ ਅੱਧ ਵਿਚਾਲੇ ਛੱਡ ਕੇ ਚਲੇ ਜਾਂਦੇ ਸੀਗੇ ਤੇ ਸਿੱਖ ਵੀ ਵਿਸ਼ਵਾਸ ਨਹੀਂ ਸੀ ਕਰਦੇ। ਇਹ ਮੰਗ ਰਹੇ ਆ ਤੇ ਇਹਨਾਂ ਨੂੰ ਕੇਰਾਂ ਕ੍ਰਸ਼ ਕਰ ਦਿੱਤਾ ਜਾਵੇ ਜਾਂ ਇਹਨਾਂ ਨੂੰ ਸਬਕ ਸਿਖਾ ਦਿੱਤਾ ਜਾਵੇ। ਉਹ ਸਬਕ ਸਿਖਾਉਣ ਵਾਲੀ ਜਿਹੜੀ ਇਹ ਗੱਲ ਸੀ ਚੱਲਦੀ, ਉਹਦੇ ਵਿੱਚ ਫਿਰ ਹਿੰਦੂ ਮਾਈਂਡ ਨੂੰ ਵੀ ਇਸ ਕਿਸਮ ਦਾ ਪ੍ਰਭਾਵਿਤ ਕੀਤਾ ਵੀ ਇਹ ਦੇਸ਼ ਤੋੜ ਦੇਣਗੇ ਸਾਡੀ, ਬੜੀ ਮੁਸ਼ਕਲ ਨਾਲ ਅਸੀਂ ਇੰਨੇ ਜਦੋਜਹਿਦ ਬਾਅਦ ਅਸੀਂ ਆਜ਼ਾਦੀ ਲਈ ਹੈ ਤੇ ਸਾਡੀ ਡੈਮੋਕ੍ਰੇਸੀ ਤੇ ਆਜ਼ਾਦੀ ਵੀ ਖਰਾਬ ਕਰਨਗੇ। ਤੇ ਉਹਨਾਂ ਦੇ ਮਨ 'ਚ ਇਹ ਹੋ ਗਿਆ ਵੀ ਇਹਨਾਂ ਨੂੰ, ਵੱਖਵਾਦੀਆਂ ਨੂੰ ਕੁਚਲਣ ਲਈ ਸਰਕਾਰ ਜੋ ਕਰੇ ਅਸੀਂ ਸਾਥ ਦੇਵਾਂਗੇ। ਇਸ ਕਰਕੇ ਸਾਰਾ ਦੇਸ਼, ਮੈਜੋਰਿਟੀ ਪਾਪੂਲੇਸ਼ਨ ਇੰਦਰਾ ਗਾਂਧੀ ਦੇ ਪਿੱਛੇ ਖੜੀ ਤੇ ਇਹ ਸਿੱਖਾਂ ਨੂੰ ਆਈਸੋਲੇਟ ਕੀਤਾ, ਵੱਖਰੇ ਕੀਤਾ। ਇਹ ਸਾਰੀ ਉਸ ਦਿਨਾਂ ਦੀ ਪਾਲਿਸੀ ਸੀ। ਇਹਨੂੰ ਫਿਰ ਪੂਰਾ ਸਿਚੁਏਸ਼ਨ 82 ਦੇ 83 ਦੇ ਐਂਡ ਵਿੱਚ ਇਸ ਲੈਵਲ ਤੇ ਪਹੁੰਚ ਗਈ ਵੀ ਕੋਈ ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਹੁਣ ਪਿੱਛੇ ਮੁੜਨ ਵਾਲੀ, ਗੋਇੰਗ ਬੈਕ ਹੈ ਨਹੀਂ ਸੀਗਾ ਸਾਰਾ, ਕੋਈ ਰਸਤਾ ਨਹੀਂ ਸੀ ਰਿਹਾ। ਫਿਰ ਲਾਸਟ ਵਿੱਚ ਫਿਰ ਸ਼ੋਅ ਡਾਊਨ ਹੀ ਹੋਣਾ ਸੀ।